ਅਕਸਰ ਆਪਾਂ ਗੱਲਬਾਤ ਕਰਦੇ ਹਾਂ, ਆਪਣੀਆਂ ਪੰਜਾਬੀ ਦੀਆਂ ਕੁਝ ਕਹਾਵਤਾਂ ਹੁੰਦੀਆਂ ਨੇ, ਕੁਝ ਅਖਾਣ ਹੁੰਦੇ, ਕੁਝ ਮੁਹਾਵਰੇ ਹੁੰਦੇ ਆ। ਇੱਕ ਕਹਾਵਤ ਹੈ ਕਿ ਨਾ ਖੇਡਣਾ ਨਾ ਖੇਡਣ ਦੇਣਾ। ਇਹ ਢੁੱਕਦੀ ਹੈ ਉਹਨਾਂ ਲੋਕਾਂ ਤੇ ਜਿਹੜੇ ਦੂਸਰਿਆਂ ਦੇ ਰਾਹ ਦੇ ਵਿੱਚ ਰੋੜਾ ਬਣਨ ਲਈ ਹੀ ਪੈਦਾ ਹੋਏ ਆ ਸੰਸਾਰ ਦੇ ਉੱਤੇ। ਆਪ ਉਹਨਾਂ ਨੇ ਕੋਈ ਸਮਾਜਿਕ ਕੰਮ ਕਦੇ ਨਾ ਕੀਤਾ ਤੇ ਨਾ ਕਰਨਾ। ਤੇ ਇੱਕ ਗੱਲ ਮੈਂ ਪਹਿਲਾਂ ਵੀ ਕਹੀ ਹੈ ਕਿ ਸਵਾਲ ਹੋਣੇ ਚਾਹੀਦੇ ਆ। ਸਵਾਲ ਜਦੋਂ ਪੈਦਾ ਹੁੰਦਾ ਦਿਮਾਗ ਦੇ ਵਿੱਚ ਤੇ ਫਿਰ ਉਹਦਾ ਜਵਾਬ ਲੱਭਿਆ ਜਾਂਦਾ। ਸਵਾਲ ਪੈਦਾ ਹੋਣ ਤੋਂ ਬਾਅਦ ਜਵਾਬ ਲੱਭਣ ਤੱਕ ਦਾ ਜਿਹੜਾ ਪੈਂਡਾ ਤੈਅ ਕੀਤਾ ਜਾਂਦਾ, ਉਹਦੇ ਵਿੱਚ ਤਜਰਬਾ ਹਾਸਲ ਹੁੰਦਾ ਹੈ। ਉਹ ਤਜਰਬਾ ਜਿਹੜਾ ਉਹ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਕੰਮ ਜ਼ਰੂਰ ਆਉਂਦਾ। ਉਹ ਤਜਰਬਾ ਹੁੰਦਾ ਉਹਨਾਂ ਨੂੰ ਹੀ ਹੈ ਜਿਨ੍ਹਾਂ ਦੇ ਦਿਮਾਗ ਦੇ ਵਿੱਚ ਸਵਾਲ ਪੈਦਾ ਹੁੰਦੇ ਆ। ਇੱਕ ਸਵਾਲ ਇਹ ਅਕਸਰ ਇਹ ਗੱਲ ਕਿਹਾ ਜਾਂਦਾ ਕਿ ਕੀ ਤੀਆਂ ਸਾਡੇ ਵਿਰਸੇ ਦਾ, ਸਾਡੇ ਸੱਭਿਆਚਾਰ ਦਾ ਅੰਗ ਹੈ? ਕਿ ਕੀ ਤੀਆਂ ਜਿਹੜਾ ਆ ਇਹ ਸਾਡਾ ਤਿਉਹਾਰ ਹੈ? ਇਹ ਅਕਸਰ ਗੱਲ ਸਾਹਮਣੇ ਆਉਂਦੀ ਹੈ ਜਦੋਂ ਵੀ ਤੀਆਂ ਦੇ ਮੇਲੇ ਲੱਗਦੇ ਆ। ਤੇ ਅਕਸਰ ਇਹ ਵੀ ਗੱਲ ਹੈ ਕਿ ਤੀਆਂ ਦਾ ਸਾਉਣ ਮਹੀਨੇ ਦੇ ਨਾਲ ਕੀ ਸੰਬੰਧ ਹੈ। ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਰੁਝੇਵੇਂ ਆ ਸਾਰਿਆਂ ਦੇ, ਪਰੇਸ਼ਾਨੀਆਂ ਵੀ ਬਹੁਤ ਆ, ਜ਼ਿੰਦਗੀ ਦੇ ਵਿੱਚ ਘਰੇਲੂ ਝਗੜੇ ਵੀ ਬਹੁਤ ਆ, ਸਮਾਜਿਕ ਝਗੜੇ ਆ, ਇੱਥੋਂ ਤੱਕ ਕਿ ਆਰਥਿਕ ਪ੍ਰੋਬਲਮਾਂ ਵੀ ਆਪਾਂ ਨੂੰ ਸਾਰਿਆਂ ਨੂੰ ਆਉਂਦੀਆਂ। ਇਹੋ ਜਿਹੇ ਸਮੇਂ ਦੇ ਵਿੱਚੋਂ ਜੇ ਥੋੜ੍ਹਾ ਬਹੁਤਾ ਸਮਾਂ ਕੱਢ ਕੇ ਸਾਡੀਆਂ ਧੀਆਂ ਭੈਣਾਂ ਕਿਤੇ ਇੰਜੋਏ ਕਰ ਲੈਣ, ਘਰ ਦੇ ਚੁੱਲ੍ਹੇ ਚੌਂਕੇ ਚੋਂ ਨਿਕਲ ਕੇ ਜੇ ਕਿਤੇ ਥੋੜ੍ਹਾ ਬਹੁਤਾ ਇੰਜੋਏ ਕਰ ਲੈਣ, ਤੇ ਕੁਝ ਲੋਕਾਂ ਨੂੰ ਇਹ ਗੱਲ ਪਚਦੀ ਨਹੀਂ, ਇਹ ਗੱਲ ਚੁੱਭਦੀ ਹੈ ਉਹਨਾਂ ਨੂੰ। ਕਿਉਂ? ਔਰਤ ਨੂੰ ਆਜ਼ਾਦੀ ਨਹੀਂ ਹੈ? ਜਿਹੜੇ ਇਹ ਲੋਕ ਗੱਲ ਕਰਦੇ ਆ, ਮੈਂ ਇਹ ਨਾਮ ਲੈ ਕੇ ਗੱਲ ਕਰਾਂਗਾ। ਮੈਂ ਅਕਸਰ ਇਹ ਵੀ ਗੱਲ ਕਰਦਾ ਕਿ ਖੁਸ਼ੀ ਦਾ ਮੌਕਾ ਜਦੋਂ ਜ਼ਿੰਦਗੀ 'ਚ ਕਦੇ ਆਵੇ, ਉਹਨੂੰ ਗਵਾਉਣਾ ਨਹੀਂ ਚਾਹੀਦਾ। ਖੁਸ਼ੀ ਦਾ ਮੌਕਾ ਕੋਸ਼ਿਸ਼ ਕਰਕੇ ਹਥਿਆ ਲੈਣਾ ਚਾਹੀਦਾ। ਜ਼ਿੰਦਗੀ ਦੇ ਵਿੱਚ ਇਹ ਮੌਕੇ ਵਾਰ-ਵਾਰ ਨਹੀਂ ਲੱਭਦੇ। ਦੁੱਖ ਤਾਂ ਸਾਰੇ ਹੀ ਆਲੇ ਦੁਆਲੇ ਰਹਿੰਦੇ ਆ, ਪਰ ਖੁਸ਼ੀਆਂ ਕਦੇ-ਕਦੇ ਮੌਕਾ ਮਿਲਦਾ ਤੇ ਉਹ ਖੁਸ਼ ਹੋਣ ਦੇ ਮੌਕੇ ਨੂੰ ਗਵਾਉਣਾ ਨਹੀਂ ਚਾਹੀਦਾ। ਇੱਕ ਸਾਡੀ ਭੈਣ ਆ ਬੀਬੀ ਦਲੇਰ ਕੌਰ, ਢਾਡੀ ਜਥਾ ਹੈ ਉਹਦਾ, ਚੰਗੀ ਆਵਾਜ਼ ਹੈ, ਚੰਗਾ ਅੰਦਾਜ਼ ਹੈ, ਤੇ ਸਟੇਜ ਦੇ ਉੱਤੇ ਜਦੋਂ ਇਤਿਹਾਸ ਬੋਲਦੀ ਹੈ ਬੜਾ ਗੜਕ ਕੇ ਬੋਲਦੀ ਹੈ। ਇਤਿਹਾਸ ਬੋਲਦੀ ਬੋਲਦੀ ਆਪਣੀ ਪੈਠ ਬਣਾਉਣ ਲਈ, ਲੋਕਾਂ ਨੂੰ ਭਰਮਾਉਣ ਲਈ, ਲੋਕਾਂ ਨੂੰ ਮਿੱਠੀਆਂ ਗੋਲੀਆਂ ਦੇਣ ਲਈ ਇਤਿਹਾਸ ਬੋਲਦੀ ਬੋਲਦੀ ਝੂਠ ਬਹੁਤ ਬੋਲਦੀ ਆ ਬੀਬੀ ਦਲੇਰ ਕੌਰ। ਸੁਣ ਲਿਓ ਕਦੇ ਤੁਸੀਂ ਉਹਨਾਂ ਨੂੰ, ਮੈਂ ਉਹਨਾਂ ਦੀ ਮਸ਼ਹੂਰੀ ਵੀ ਕਰ ਦਿੱਤੀ ਹੈ।
ਮੈਨੂੰ ਨਹੀਂ ਪਤਾ ਉਹ ਕਿਹੜੀਆਂ ਇਤਿਹਾਸਕ ਕਿਤਾਬਾਂ ਪੜ੍ਹਦੀ ਆ। ਕਦੀ ਕਿਸੇ ਇਤਿਹਾਸਕਾਰ ਦਾ ਉਹਨੇ ਨਾਮ ਨਹੀਂ ਲਿਆ, ਕਦੀ ਵੀ ਨਹੀਂ। ਪਰ ਹਾਂ, ਸਾਡਾ ਇਤਿਹਾਸ ਏਦਾਂ, ਸਾਡਾ ਇਤਿਹਾਸ ਏਦਾਂ, ਲਗਾਤਾਰ ਝੂਠ ਬੋਲਦੀ ਆ ਉਹ। ਤੁਸੀਂ ਦੇਖਿਓ, ਸੁਣਿਓ, ਬੀਬੀ ਦਲੇਰ ਕੌਰ ਦੀ ਮੈਂ ਗੱਲ ਕਰਦਾ। ਇੱਕ ਪਾਸੇ ਉਹ ਜਦੋਂ ਗੱਲ ਕਰਦੀ ਹੈ, ਕਹਿੰਦੀ ਆ ਕਿ ਖਾਲਸਾ ਕਦੀ ਕਿਸੇ ਦੇ ਅੱਗੇ ਝੁਕਿਆ ਨਹੀਂ, ਸਿੱਖ ਕਦੀ ਕਿਸੇ ਦੇ ਅੱਗੇ ਝੁਕੇ ਨਹੀਂ। ਸਿੱਖਾਂ ਦੀ ਅਣਖ, ਸਿੱਖਾਂ ਦੀ ਗੈਰਤ, ਸਿੱਖਾਂ ਦੀ ਦਲੇਰੀ ਦੀ ਉਹ ਗੱਲ ਕਰਦੀ ਹੈ ਉਸੇ ਸਟੇਜ ਤੇ, ਜਿਸ ਸਟੇਜ ਤੇ ਉੱਤੇ ਖੜੀ ਉਹ ਇਹ ਕਹਿ ਰਹੀ ਹੈ ਕਿ ਮੁਗਲ ਸਾਡੇ ਸਿੱਖਾਂ ਦੀਆਂ ਭੈਣਾਂ, ਸਾਡੇ ਸਿੱਖਾਂ ਦੀਆਂ ਧੀਆਂ, ਸਾਡੇ ਸਿੱਖਾਂ ਦੀਆਂ ਨੂੰਹਾਂ ਸਾਉਣ ਦੇ ਮਹੀਨੇ ਐਤਵਾਰ ਨੂੰ ਆਣ ਕੇ ਮੁਗਲ ਉਹਨਾਂ ਨੂੰ ਘਰੋਂ ਲਿਜਾ ਕੇ ਨਚਾਇਆ ਕਰਦੇ ਸੀ, ਜਿੱਥੋਂ ਤੀਆਂ ਦੀ ਸ਼ੁਰੂਆਤ ਹੋਈ ਹੈ। ਉਹ ਇਹ ਕਹਿ ਰਹੀ ਹੈ। ਹੁਣ ਦੋ ਗੱਲਾਂ ਕਿਵੇਂ ਹੋ ਸਕਦੀਆਂ? ਇੱਕ ਕਿ ਉਹ ਕਹਿ ਰਹੀ ਹੈ ਸਿੱਖਾਂ ਦੇ ਵਿੱਚ ਅਣਖ ਕੁੱਟ-ਕੁੱਟ ਕੇ ਭਰੀ ਹੈ, ਸਿੱਖ ਅੱਜ ਤੱਕ ਕਦੇ ਕਿਸੇ ਦੇ ਮੂਹਰੇ ਝੁਕੇ ਨਹੀਂ ਹੈ, ਸਿੱਖ ਦਲੇਰ ਕੌਮ ਹੈ। ਫਿਰ ਜਿਹੜੀ ਦਲੇਰ ਕੌਮ ਹੈ, ਮੁਗਲਾਂ ਨੇ ਜੁਰਤ ਕਿੱਦਾਂ ਕਰ ਲਈ ਕਿ ਦਲੇਰ ਕੌਮ ਦੀਆਂ ਧੀਆਂ ਭੈਣਾਂ ਨੂੰ ਇੱਕ ਥਾਂ ਇਕੱਠੀਆਂ ਕਰਕੇ ਨਚਾਉਣ ਦੀ? ਕੀ ਤੁਸੀਂ ਮੰਨਦੇ ਹੋ? ਕੀ ਤੁਹਾਡਾ ਦਿਲ ਮੰਨਦਾ? ਕੀ ਤੁਸੀਂ ਸੋਚਦੇ ਹੋ ਕਿ ਇਹ ਜਦੋਂ ਇਹੋ ਜਿਹੀ ਗੱਲ ਕਰਦੀਆਂ ਨੇ, ਇੱਕ ਪਾਸੇ ਕਹਿੰਦੇ ਆ ਸਿੱਖ ਯੋਧਿਆਂ ਦੀ, ਸਿੱਖ ਸੂਰਵੀਰਾਂ ਦੀ, ਸਿੱਖ ਮਰਜੀਵੜਿਆਂ ਦੀ ਕੌਮ ਹੈ, ਤੇ ਦੂਜੇ ਪਾਸੇ ਕੀ ਸਿੱਖਾਂ ਦੇ ਵਿੱਚ ਉਦੋਂ ਅਣਖ ਮਰ ਗਈ ਸੀ? ਕੀ ਸਿੱਖਾਂ ਦੇ ਵਿੱਚ ਉਦੋਂ ਗੈਰਤ ਮਰ ਗਈ ਸੀ ਜਦੋਂ ਮੁਗਲ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਚੱਕ ਕੇ ਨਚਾਉਂਦੇ ਸੀਗੇ? ਉਦੋਂ ਸਿੱਖ ਕਿੱਥੇ ਗਏ ਸੀ? ਇਹ ਗੁੰਮਰਾਹ ਕਰਨ ਵਾਲੀ ਗੱਲ ਹੈ। ਬਹੁਤ ਗੁੰਮਰਾਹ ਕਰ ਰਹੇ ਨੇ ਇਹੋ ਜਿਹੇ ਬਿਆਨ। ਇਹ ਗੁੰਮਰਾਹ ਕਰਦੇ ਕਿਉਂ ਆ? ਇਹਨਾਂ ਦੇ ਪਿੱਛੇ ਕਿਹੜੀ ਤਾਕਤ ਕੰਮ ਕਰਦੀ ਹੈ? ਸਾਨੂੰ ਉਹ ਲੱਭਣ ਦੀ ਲੋੜ ਹੈ। ਮੈਂ ਇੱਥੇ ਜ਼ਿਕਰ ਵੀ ਕਰਾਂਗਾ ਸਾਰੇ ਜਿਹੜੇ ਮੁਗਲ ਰਾਜੇ ਹੋਏ ਆ, ਕਿਹੜੇ ਕਿਹੜੇ ਰਾਜ ਦੇ ਵਿੱਚ ਤਕਰੀਬਨ ਕਿੱਥੇ ਕਿੱਥੇ 6 ਰਾਜੇ ਹੋਏ ਆ ਮੁਗਲ, ਤੇ ਉਸੇ ਕਾਲ ਦੇ ਦੌਰਾਨ 10 ਗੁਰੂ ਸਾਹਿਬਾਨ ਆ। ਇਹ ਸਾਡਾ ਇਤਿਹਾਸ ਹੈ। ਇੱਕ ਹੈ ਗੁਰ ਇਤਿਹਾਸ, ਇੱਕ ਹੈ ਸਿੱਖ ਇਤਿਹਾਸ। ਮੈਂ ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹੀਆਂ, ਉਹ ਕਿਤਾਬਾਂ ਦਾ ਮੈਂ ਜ਼ਿਕਰ ਕਰਾਂਗਾ ਕਿ ਉਹਨਾਂ ਕਿਤਾਬਾਂ ਦੇ ਵਿੱਚ ਉਹਨਾਂ ਇਤਿਹਾਸਕਾਰਾਂ ਨੇ ਕਿਤੇ ਇੱਕ ਥਾਂ ਵੀ ਨਹੀਂ ਲਿਖਿਆ ਹੋਇਆ ਕਿ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਮੁਗਲ ਨਚਾਇਆ ਕਰਦੇ ਸੀ। ਤੇ ਮੈਂ ਇਹ ਵੀ ਅਕਸਰ ਗੱਲ ਕਰਦਾ, ਜੇ ਇੱਕ ਧੀ ਆਪਣੀ ਮਾਂ ਦੇ ਨਾਲ, ਛੋਟੀ ਜਿਹੀ ਬੱਚੀ ਆਪਣੀ ਮਾਂ ਦੇ ਨਾਲ ਮੇਲੇ ਤੇ ਜਾਵੇਗੀ, ਤੀਆਂ ਦੇ ਮੇਲੇ ਤੇ, ਉੱਥੇ ਬੋਲੀਆਂ ਪੈਣਗੀਆਂ। ਉਹ ਵੀ ਤਾਂ ਪੰਜਾਬੀ ਸੱਭਿਆਚਾਰ ਦਾ ਅੰਗ ਹੈ ਨਾ। ਵਿਆਹਾਂ ਸ਼ਾਦੀਆਂ ਦੇ ਵਿੱਚ ਬੋਲੀਆਂ ਪੈਂਦੀਆਂ। ਅਕਸਰ ਸੱਸ ਨੂੰ, ਨਣਦ ਨੂੰ ਭੰਡਿਆ ਜਾਂਦਾ ਉਹਨਾਂ ਬੋਲੀਆਂ ਦੇ ਵਿੱਚ। ਆਪਣੇ ਵੀਰਾਂ ਦੀ ਸ਼ਲਾਘਾ ਕੀਤੀ ਜਾਂਦੀ, ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਸੱਸੇ ਤੇਰੀ ਮੱਝ ਮਰ ਜਾਏ। ਹੁਣ ਉਹ ਬੱਚੀ ਪੁੱਛੇਗੀ ਮੱਝ ਕੀ ਹੈ, ਖੰਡ ਕੀ ਹੈ, ਤੇ ਉਹਦੀ ਮਾਂ ਜਵਾਬ ਦੇਵੇਗੀ। ਜਦੋਂ ਉਹ ਸੁਣੇਗੀ, ਕਿਤੇ ਨਾ ਕਿਤੇ ਪੰਜਾਬੀ ਦੇ ਲਫ਼ਜ਼ ਉਹਦੇ ਕੰਨਾਂ ਦੇ ਵਿੱਚ ਪੈਣਗੇ ਨਾ, ਪੰਜਾਬੀ ਸਿੱਖੂਗੀ, ਪੰਜਾਬੀ ਬੋਲੂਗੀ।
ਕਿਤਾਬਾਂ ਦੀ ਜੇ ਮੈਂ ਗੱਲ ਕਰਾਂ, ਮੈਂ ਪਹਿਲਾਂ ਮੁਗਲਾਂ ਦੇ ਰਾਜ ਦੀ ਗੱਲ ਕਰਨ ਤੋਂ ਪਹਿਲਾਂ ਮੈਂ ਕਿਤਾਬਾਂ ਦੀ ਗੱਲ ਕਰਾਂ। ਮੈਂ ਜਿਹੜੇ ਜਿਹੜੇ ਸਿੱਖ ਜਿਨ੍ਹਾਂ ਨੇ ਹਿਸਟਰੀ ਲਿਖੀ ਹੈ, ਮੈਂ ਜਿਨ੍ਹਾਂ ਨੂੰ ਪੜ੍ਹਿਆ, ਮੈਂ ਉਹਨਾਂ ਦੀ ਕਿਤਾਬਾਂ ਦੀ ਗੱਲ ਕਰਦਾ। ਕਨਿੰਗਮ ਇੱਕ ਅੰਗਰੇਜ਼ ਹੈ ਜਿਹਨੇ ਕਿਤਾਬ ਲਿਖੀ ਹੈ, ਮੈਂ ਉਹਦਾ ਇਤਿਹਾਸ ਪੜ੍ਹਿਆ। ਮੈਕਸ ਆਰਥਰ ਮੈਕਾਲਫ ਜਿਹਨੂੰ ਆਪਾਂ ਕਹਿੰਦੇ ਆ, ਮੈਕਸ ਆਰਥਰ ਮੈਕਾਲਫ, ਉਹਦੀ ਇੱਕ ਕਿਤਾਬ ਹੈ ਸਿੱਖ ਇਤਿਹਾਸ, ਉਹਦੇ 727 ਪੰਨੇ ਆ, ਦੋ ਕਿਤਾਬਾਂ ਉਹਦੀਆਂ ਹੋ ਰਿਹਾ, ਮੈਂ ਉਹ ਕਿਤਾਬ ਪੜ੍ਹੀ ਹੈ। ਉਹਦੇ ਵਿੱਚ ਨਾ ਹੀ ਤਾਂ ਕਨਿੰਗਮ ਦੀ ਕਿਤੇ ਕਿਤਾਬ ਦੇ ਵਿੱਚ ਜ਼ਿਕਰ ਹੋਇਆ ਕਿ ਮੁਗਲਾਂ ਨੇ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਨਚਾਇਆ, ਨਾ ਹੀ ਮੈਕਾਲਫ ਦੀ ਕਿਤਾਬ ਦੇ ਵਿੱਚ ਕਿਤੇ ਜ਼ਿਕਰ ਕੀਤਾ ਗਿਆ। ਫਿਰ ਸ਼ਾਹ ਮੁਹੰਮਦ, ਕਾਦਰ ਯਾਰ, ਰਤਨ ਸਿੰਘ ਭੰਗੂ, ਡਾਕਟਰ ਹਰਜਿੰਦਰ ਸਿੰਘ ਦਲਗੀਰ ਨੇ ਸਿੱਖ ਤਵਾਰੀਖ ਲਿਖੀ ਆ। ਪੰਜ ਡਿਫਰੈਂਟ ਕਿਤਾਬਾਂ ਆ। ਗੁਰ ਇਤਿਹਾਸ ਤੋਂ ਲੈ ਕੇ 1469 ਤੋਂ ਲੈ ਕੇ 1984 ਤੱਕ ਉਹਨੇ ਕਿਤਾਬਾਂ ਲਿਖੀਆਂ, ਪੰਜ ਕਿਤਾਬਾਂ। ਮੈਂ ਦੋ ਵਾਰੀ ਪੜ੍ਹੀਆਂ ਉਹ, ਸਿਰਫ ਆਪਣੀ ਤਸੱਲੀ ਲਈ। ਪੰਜ ਕਿਤਾਬਾਂ ਮੇਰੇ ਕੋਲ, ਇਹ ਕਿਤਾਬਾਂ ਜਿਨ੍ਹਾਂ ਦਾ ਮੈਂ ਜ਼ਿਕਰ ਕਰ ਰਿਹਾ, ਤੁਸੀਂ ਕਦੇ ਵੀ ਆ ਕੇ ਮੇਰੇ ਕੋਲ ਕਿਤਾਬਾਂ ਲੈ ਕੇ ਜਾ ਸਕਦੇ ਹੋ। ਖੁਸ਼ਵੰਤ ਸਿੰਘ ਨੇ ਸਿੱਖ ਇਤਿਹਾਸ ਲਿਖਿਆ, ਵੱਖਰੇ ਨਜ਼ਰੀਏ ਦੇ ਨਾਲ ਲਿਖਿਆ। ਖੁਸ਼ਵੰਤ ਸਿੰਘ ਦੀ ਕਿਤਾਬ ਸਿੱਖ ਇਤਿਹਾਸ ਮੈਂ ਪੜ੍ਹੀ ਹੈ। ਗਿਆਨੀ ਸੋਹਣ ਸਿੰਘ ਸੀਤਲ ਜੀ, ਜਿਨ੍ਹਾਂ ਨੇ ਲਿਖਿਆ ਸਿੱਖ ਇਤਿਹਾਸ ਕਿਵੇਂ ਆਇਆ ਤੇ ਸਿੱਖ ਇਤਿਹਾਸ ਕਿਵੇਂ ਗਿਆ, ਦੋ ਕਿਤਾਬਾਂ ਉਹਨਾਂ ਦੀਆਂ ਜਿਹੜੀਆਂ ਉਹ ਪੜ੍ਹੀਆਂ। ਉਸ ਤੋਂ ਬਾਅਦ ਪ੍ਰੋਫੈਸਰ ਸਾਹਿਬ ਸਿੰਘ ਨੇ ਸਿੱਖ ਇਤਿਹਾਸ ਬਾਰੇ ਲਿਖਿਆ। ਕਰਮ ਸਿੰਘ ਹਿਸਟੋਰੀਅਨ ਦਾ ਨਾਮ ਤੁਸੀਂ ਸੁਣਿਆ ਹੋਣਾ, ਮੈਂ ਕਰਮ ਸਿੰਘ ਹਿਸਟੋਰੀਅਨ ਨੂੰ ਪੜ੍ਹਿਆ। ਗਿਆਨੀ ਗੁਰਦਿੱਤ ਸਿੰਘ ਜੀ, ਜਿਨ੍ਹਾਂ ਨੇ ਕਿਤਾਬ ਲਿਖੀ ਹੈ, ਤਕਰੀਬਨ 400-500 ਪੇਜ ਦੀ ਕਿਤਾਬ ਹੈ, ਮੇਰਾ ਪਿੰਡ, ਪੰਜਾਬੀ ਵਿਰਸੇ ਦੀ, ਪੰਜਾਬੀ ਸੱਭਿਆਚਾਰ ਦੀ ਮੂੰਹ ਬੋਲਦੀ ਤਸਵੀਰ ਉਹਨਾਂ ਨੇ ਉਸ ਕਿਤਾਬ ਦੇ ਵਿੱਚ ਪੇਸ਼ ਕਰ ਦਿੱਤੀ। ਬਾਬਾ ਗੁਰਦਿੱਤ ਸਿੰਘ ਦੀ ਉਹਨਾਂ ਦੀ ਇਹ ਕਿਤਾਬ ਮੇਰਾ ਪਿੰਡ 1961 ਦੇ ਵਿੱਚ ਪਹਿਲੀ ਵਾਰੀ ਪ੍ਰਕਾਸ਼ਿਤ ਹੋਈ ਸੀ ਤੇ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਆਪਣੇ ਬਚਪਨ ਦਾ। ਬਜ਼ੁਰਗੀ ਵਿੱਚ ਪਹੁੰਚੇ ਹੋਏ ਸੀ ਉਹ ਜਦੋਂ ਉਹਨਾਂ ਨੇ ਇਹ ਕਿਤਾਬ ਲਿਖੀ ਹੈ 1961 ਦੇ ਵਿੱਚ, ਤੇ ਉਹਨੇ ਗੱਲਾਂ ਕੀਤੀਆਂ ਆਪਣੇ ਬਚਪਨ ਦੀਆਂ, ਆਪਣੇ ਆਂਢ ਗੁਆਂਢ, ਆਪਣੇ ਪਿੰਡਾਂ ਦੀਆਂ, ਮਾਲਵੇ ਦੇ ਇਲਾਕੇ ਨੂੰ ਬਿਲੋਂਗ ਕਰਦੇ ਸੀ। ਜ਼ਿਕਰ ਹੋਇਆ ਉਹਨਾਂ ਦਾ ਕਿ ਕਿਤਾਬ ਦੇ ਵਿੱਚ, ਮੇਰਾ ਪਿੰਡ ਦੇ ਵਿੱਚ, ਕਿ ਤੀਆਂ ਜਿਹੜੀਆਂ ਆ ਇਹ ਮਾਲਵੇ ਦੇ ਇਲਾਕੇ ਤੋਂ ਸ਼ੁਰੂ ਹੋਈਆਂ। ਫਿਰ ਤੀਆਂ ਦਾ ਸਾਉਣ ਦੇ ਮਹੀਨੇ ਦੇ ਨਾਲ ਉਹਨਾਂ ਨੇ ਸੰਬੰਧ ਦੱਸਿਆ ਕਿ ਤੀਆਂ ਦਾ ਭਾਈ ਸਾਉਣ ਦੇ ਮਹੀਨੇ ਦੇ ਨਾਲ ਬਹੁਤ ਗਹਿਰਾ ਸੰਬੰਧ ਹੈ, ਕਿਉਂਕਿ ਪੰਜਾਬ ਜਿਹੜਾ ਆ ਉਹ ਪਿੰਡਾਂ ਦੇ ਵਿੱਚ ਵਸਦਾ ਹੈ। ਆਪਾਂ ਸਾਰੇ ਜਾਣਦੇ ਹਾਂ 12,274 ਜਾਂ 12,278 ਪਿੰਡ ਹੈ। ਪੰਜਾਬ ਜ਼ਿਆਦਾਤਰ ਪਿੰਡਾਂ 'ਚ ਵਸਦਾ। ਪੰਜਾਬ ਦਾ ਜਿਹੜਾ ਮੁੱਖ ਕਿੱਤਾ ਉਹ ਵੀ ਖੇਤੀਬਾੜੀ ਹੈ। ਖੇਤੀਬਾੜੀ ਦੇ ਕਿਹੋ ਜਿਹੇ ਹਾਲਾਤ ਹੁੰਦੇ ਸੀ, ਕਣਕਾਂ ਜਦੋਂ ਗਾਹੀਆਂ ਜਾਂਦੀਆਂ ਸੀ, ਅੱਜ ਕੱਲ੍ਹ ਕੰਬਾਈਨਾਂ ਆ ਗਈਆਂ, ਥੋੜ੍ਹਾ ਸਮਾਂ ਲੱਗਦਾ। ਇੱਕ ਸਮਾਂ ਸੀ ਜਦੋਂ ਕਣਕਾਂ ਗਾਹੀਆਂ ਜਾਂਦੀਆਂ ਸੀ, ਬਜ਼ੁਰਗ ਜਿਹੜੇ ਹਾਲੇ ਹੈ ਜਿਨ੍ਹਾਂ ਨੇ ਕਣਕਾਂ ਗਾਹੀਆਂ ਆ, ਉਹਨਾਂ ਨੂੰ ਕਦੀ ਪੁੱਛ ਕੇ ਦੇਖਿਓ ਕਿ ਕਿੰਨਾ ਕਿੰਨਾ ਸਮਾਂ ਲੱਗਦਾ ਸੀਗਾ। ਚੇਤ ਤੇ ਵਿਸਾਖ ਦਾ ਮਹੀਨਾ ਜਿਹੜਾ ਸੀ ਉਹ ਕਣਕਾਂ ਗਾਹੁਣ ਵਿੱਚ ਗੁਜ਼ਰ ਜਾਂਦਾ ਸੀ। ਹੁਣ ਜ਼ਿਕਰ ਕਰਦੇ ਹਾਂ ਜੀ ਆਪਾਂ ਮੁਗਲ ਬਾਬਰ, ਜਿਹਨੂੰ ਆਪਾਂ ਕਹਿੰਦੇ ਬਾਬਰ ਦੇ ਨਾਮ ਦੇ ਨਾਲ ਜਾਣਦੇ, ਉਹਨਾਂ ਦਾ ਪੂਰਾ ਨਾਮ ਸੀ ਜ਼ਹੀਰ ਉਦ ਦੀਨ ਮੁਹੰਮਦ ਬਾਬਰ।
ਬਾਬਰ ਦਾ ਜਨਮ ਜਿਹੜਾ ਆ ਉਹ ਉਜ਼ਬੇਕਿਸਤਾਨ ਦਾ ਹੈ ਜੀ, 15 ਫਰਵਰੀ 1483 ਨੂੰ, ਤੇ ਬਾਬਰ ਦੀ ਮੌਤ ਹੁੰਦੀ ਹੈ 26 ਦਸੰਬਰ 1530 ਨੂੰ ਆਗਰਾ ਦੇ ਵਿੱਚ। 47 ਕੁ ਸਾਲ ਦੀ ਉਹਦੀ ਉਮਰ ਹੈ। ਰਾਜ ਜਿਹੜਾ ਸੀ 1526 ਦੇ ਵਿੱਚ ਉਹਨਾਂ ਨੇ ਸ਼ੁਰੂ ਕੀਤਾ, ਮੁਗਲ ਬਾਦਸ਼ਾਹ ਪਹਿਲਾ ਬਾਬਰ। ਦੂਸਰਾ ਉਹਦਾ ਪੁੱਤਰ ਆ ਗਿਆ ਹਿਮਾਯੂ। ਹਿਮਾਯੂ ਦਾ ਜਨਮ ਹੁੰਦਾ ਹੈ 6 ਮਾਰਚ 1508 ਨੂੰ ਕਾਬਲ ਦੇ ਵਿੱਚ। ਮੌਤ ਹੁੰਦੀ ਹੈ ਜਨਵਰੀ 1556 ਦੇ ਵਿੱਚ ਦਿੱਲੀ ਦੇ ਵਿੱਚ। ਉਮਰ ਉਹਦੀ ਵੀ 47 ਕੁ ਸਾਲ ਸੀ। ਉਹਨੇ ਜਿਹੜਾ ਰਾਜ ਕੀਤਾ ਉਹ 15 ਦਸੰਬਰ 1530 ਤੋਂ ਲੈ ਕੇ 17 ਮਈ 1540 ਤੱਕ, ਤੇ ਵਿਚਕਾਰ ਆ ਜਾਂਦਾ ਸ਼ੇਰ ਸ਼ਾਹ ਸੂਰੀ। 17 ਮਈ 1540 ਤੋਂ 22 ਮਈ 1545 ਤੱਕ ਸ਼ੇਰ ਸ਼ਾਹ ਸੂਰੀ ਉਹਨਾਂ ਨੇ ਰਾਜ ਕੀਤਾ। ਤੇ ਫਿਰ ਹਮਾਯੂ ਆ ਜਾਂਦਾ ਜੀ 22 ਜੂਨ 1555 ਤੋਂ ਲੈ ਕੇ 27 ਜਨਵਰੀ 1566 ਤੱਕ। ਫਿਰ ਵਾਰੀ ਆਉਂਦੀ ਹੈ 1556 ਤੱਕ। ਫਿਰ ਵਾਰੀ ਆਉਂਦੀ ਹੈ ਅਕਬਰ। ਅਕਬਰ ਦਾ ਜਨਮ ਹੋਇਆ 15 ਅਕਤੂਬਰ 1542, ਉਮਰਕੋਟ ਸਿੰਧ ਦੇ ਵਿੱਚ ਹੋਇਆ ਜਨਮ ਉਹਨਾਂ ਦਾ। ਮੌਤ ਹੋਈ ਹੈ 27 ਅਕਤੂਬਰ 1605 ਨੂੰ ਆਗਰਾ ਦੇ ਵਿੱਚ। 63 ਸਾਲ ਦੀ ਉਹਨਾਂ ਦੀ ਉਮਰ ਬਣਦੀ ਹੈ ਅਕਬਰ ਦੀ। ਰਾਜ ਜਿਹੜਾ ਉਹਨਾਂ ਨੇ ਕੀਤਾ 49 ਸਾਲ, 11 ਫਰਵਰੀ 1556 ਤੋਂ ਲੈ ਕੇ 27 ਅਕਤੂਬਰ 1605 ਜਿਸ ਦਿਨ ਉਹਨਾਂ ਦੀ ਮੌਤ ਹੋਈ ਹੈ, ਉਸ ਦਿਨ ਤੱਕ 49 ਸਾਲ ਰਾਜ ਅਕਬਰ ਨੇ ਕੀਤਾ। ਫਿਰ ਵਾਰੀ ਆਉਂਦੀ ਹੈ ਜਹਾਂਗੀਰ। ਜਹਾਂਗੀਰ ਦਾ ਜਨਮ ਜਿਹੜਾ ਉਹ 30 ਅਗਸਤ 1569 ਨੂੰ ਫਤਿਹਗੜ੍ਹ ਸੀਕਰੀ ਦੇ ਵਿੱਚ ਹੋਇਆ। ਮੌਤ 28 ਅਕਤੂਬਰ 1627 ਨੂੰ ਲਾਹੌਰ ਦੇ ਵਿੱਚ ਹੋਈ ਹੈ। ਉਮਰ ਉਹਨਾਂ ਦੀ 58 ਕੁ ਸਾਲ ਬਣਦੀ ਹੈ। ਉਹਨਾਂ ਨੇ 22 ਸਾਲ ਰਾਜ ਕੀਤਾ ਜਹਾਂਗੀਰ ਨੇ। ਤੇ ਫਿਰ ਸ਼ਾਹਜਹਾਂ, 5 ਜਨਵਰੀ 1592 ਨੂੰ ਲਾਹੌਰ ਦੇ ਵਿੱਚ ਜਨਮ ਹੋਇਆ। ਮੌਤ ਹੋਈ ਹੈ 22 ਜਨਵਰੀ 1666 ਨੂੰ 74 ਸਾਲ ਦੀ ਉਮਰ ਦੇ ਵਿੱਚ। 19 ਜਨਵਰੀ 1628 ਤੋਂ ਲੈ ਕੇ 31 ਜੁਲਾਈ 1658 ਤੱਕ ਰਾਜ ਕੀਤਾ ਸ਼ਾਹਜਹਾਂ ਨੇ। ਫਿਰ ਵਾਰੀ ਆਉਂਦੀ ਹੈ ਔਰੰਗਜ਼ੇਬ ਦੀ। ਔਰੰਗਜ਼ੇਬ ਦਾ ਜਨਮ ਜਿਹੜਾ ਹੈ ਉਹ 3 ਨਵੰਬਰ 1618 ਨੂੰ ਹੁੰਦਾ ਹੈ। ਮੌਤ 3 ਮਾਰਚ 1707 ਨੂੰ ਹੁੰਦੀ ਹੈ। 88 ਸਾਲ ਦੀ, 88 ਈਅਰ ਦੀ ਉਮਰ ਹੋਈ ਹੈ ਔਰੰਗਜ਼ੇਬ ਦੀ। 31 ਜੁਲਾਈ 1658 ਤੋਂ ਲੈ ਕੇ 3 ਮਾਰਚ 1707 ਜਿਸ ਦਿਨ ਉਹਦੀ ਮੌਤ ਹੋਈ ਹੈ, ਉਦੋਂ ਤੱਕ ਰਾਜ ਕੀਤਾ 49 ਸਾਲ, 49 ਇਅਰਸ। ਉਸ ਤੋਂ ਬਾਅਦ ਵਿੱਚ ਆਉਂਦਾ ਬਹਾਦਰ ਸ਼ਾਹ, ਜਹਾਂਦਰ ਸ਼ਾਹ ਤੇ ਫਿਰ ਫਰੁਖਸ਼ੀਅਰ, ਇਹਨਾਂ ਦਾ ਵੀ ਰਾਜ ਰਿਹਾ। ਇਹ ਮੁਗਲ ਬਾਦਸ਼ਾਹ ਸੀ। ਇਹਨਾਂ ਤੋਂ ਇਲਾਵਾ ਜੇ ਆਪਾਂ ਜ਼ਿਕਰ ਕਰਦੇ ਹੁੰਦੇ ਹਾਂ ਬਹਾਦਰ ਸ਼ਾਹ ਜ਼ਫਰ ਦਾ ਵੀ ਇੱਕ ਪੋਇਟ ਵੀ ਬਹੁਤ ਚੰਗੇ ਸੀ। ਜ਼ਕਰੀਆ ਖਾਨ ਦਾ ਜ਼ਿਕਰ ਆਪਾਂ ਕਰਦੇ ਹਾਂ।
ਜ਼ਿਕਰ ਹੋ ਜਾਂਦਾ ਆ, ਸੂਬਾ ਸਰਹੰਦ ਦਾ ਵੀ ਜ਼ਿਕਰ ਆਪਣੇ ਆਉਂਦਾ ਜੀ, ਅਦੀਨਾ ਬੇਗ ਜਲੰਧਰ ਵਾਲਾ, ਉਹਦਾ ਵੀ ਜ਼ਿਕਰ ਆਉਂਦਾ। ਹੋਰ ਵੀ ਬਹੁਤ ਸਾਰੇ ਮੁਗਲ ਨੇ ਜਿਨ੍ਹਾਂ ਦਾ ਜ਼ਿਕਰ ਆਪਣੇ ਸਿੱਖ ਇਤਿਹਾਸ ਦੇ ਵਿੱਚ ਹੋਇਆ ਹੋਇਆ। ਮੱਸੇ ਰੰਗੜ ਦੀ ਵੀ ਗੱਲ ਚੱਲਦੀ ਹੈ ਜੀ। ਮੱਸੇ ਰੰਗੜ ਨੇ ਮੁਕੱਦਸ ਜਗ੍ਹਾ ਸਾਡੀ ਸ੍ਰੀ ਦਰਬਾਰ ਸਾਹਿਬ, ਉੱਥੇ ਅਕਸਰ ਆਪਾਂ ਇਹ ਲਫ਼ਜ਼ ਵਰਤਿਆ ਕਿ ਕੰਜਰੀਆਂ ਨਚਾਈਆਂ। ਉਹ ਜਿਹੜੀਆਂ ਜਿਨ੍ਹਾਂ ਨੂੰ ਵੀ ਨਚਾਇਆ ਸੀ, ਉਹ ਉਹਦੀਆਂ ਪੇਸ਼ੇਵਰ ਨਾਚੀਆਂ ਜਿਹੜੀਆਂ ਉਹਦੇ ਲਈ ਕੰਮ ਕਰਦੀਆਂ ਸੀ ਉਹ ਸੀ, ਨਾ ਕਿ ਉਹ ਕਿਸੇ ਦੀਆਂ ਧੀਆਂ ਭੈਣਾਂ ਚੱਕ ਕੇ ਲਿਆਂਦੀਆਂ ਹੋਈਆਂ ਸੀ। ਉਹ ਪੇਸ਼ੇਵਰ, ਕਿਉਂਕਿ ਇਹ ਬਾਦਸ਼ਾਹ ਇਸ ਤਰ੍ਹਾਂ ਦੀਆਂ ਰੰਗਰਲੀਆਂ ਮਨਾਉਂਦੇ ਸੀ, ਉਹਨਾਂ ਨੇ ਪੇਸ਼ੇਵਰ ਇਹੋ ਜਿਹੀਆਂ ਔਰਤਾਂ ਰੱਖੀਆਂ ਹੋਈਆਂ ਸੀ, ਜਿਹਨੂੰ ਹਰਮ ਵੀ ਕਿਹਾ ਜਾਂਦਾ। ਹਰਮ ਦੇ ਵਿੱਚ ਵੀ ਉਹਨਾਂ ਦੇ ਔਰਤਾਂ ਰਹਿੰਦੀਆਂ ਸੀਗੀਆਂ, ਜਿਨ੍ਹਾਂ ਨੂੰ ਆਪਾਂ ਰਖੇਲ ਸ਼ਬਦ ਵੀ ਵਰਤ ਸਕਦੇ ਹਾਂ। ਕੁਝ ਉਹ ਸੀਗੇ ਇਹ ਮੁਗਲ ਜਿਹੜੇ ਸੀਗੇ ਜਿਨ੍ਹਾਂ ਦਾ ਰਾਜ ਰਿਹਾ, ਇੰਨੇ ਵਰ੍ਹੇ ਮੁਗਲਾਂ ਨੇ ਰਾਜ ਕੀਤਾ। ਤੇ ਉਸ ਤੋਂ ਬਾਅਦ ਵਿੱਚ ਔਰੰਗਜ਼ੇਬ ਬਹੁਤ ਹੀ ਜ਼ਾਲਮ ਬਾਦਸ਼ਾਹ ਹੋਇਆ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ, ਸੂਬਾ ਸਰਹੰਦ ਆਪਾਂ ਨੂੰ ਸਾਰਿਆਂ ਨੂੰ ਪਤਾ, ਵਜ਼ੀਦਾ ਖਾਨ ਦਾ। ਪਰ ਜਿਹੜਾ ਇਤਿਹਾਸ ਮੈਂ ਪੜ੍ਹਿਆ ਹਿਸਟੋਰੀਅਨ ਦਾ, ਉਹਨਾਂ ਦੇ ਵਿੱਚ ਅਹਿਮਦ ਸ਼ਾਹ ਦੁਰਾਨੀ, ਅਹਿਮਦ ਸ਼ਾਹ ਅਬਦਾਲੀ, ਉਹਨੇ 17 ਹਮਲੇ ਕੀਤੇ ਹੈ ਹਿੰਦੁਸਤਾਨ ਦੇ ਉੱਤੇ, ਬੜਾ ਕੁਝ ਲੁੱਟਿਆ, ਬਹੁਤ ਕੁਝ ਲੁੱਟ ਕੇ ਲੈ ਗਿਆ। ਪਰ ਜਦੋਂ ਉਹ ਹਿੰਦੁਸਤਾਨ ਦੀਆਂ ਬਹੂ ਬੇਟੀਆਂ ਲੁੱਟ ਕੇ ਜਾ ਰਿਹਾ ਸੀ, ਸਿੱਖਾਂ ਨੇ ਰਸਤੇ ਦੇ ਵਿੱਚ ਘੇਰ ਕੇ ਲੁੱਟਿਆ ਹੋਇਆ ਮਾਲ ਅਸਬਾਬ ਤੇ ਉਹ ਧੀਆਂ ਭੈਣਾਂ ਛੁਡਾ ਕੇ ਉਹਨੂੰ ਇਹ ਦੱਸ ਦਿੱਤਾ ਕਿ ਸਿੱਖਾਂ ਦੇ ਵਿੱਚ ਅਣਖ, ਸਿੱਖਾਂ ਦੇ ਵਿੱਚ ਗੈਰਤ ਇਹ ਸਦਾ ਜਿਉਂਦੀ ਸੀ, ਜਿਉਂਦੀ ਹੈ ਤੇ ਜਿਉਂਦੀ ਰਹੇਗੀ। ਅਸੀਂ ਉਸ ਕੌਮ ਨੂੰ ਬਿਲੋਂਗ ਕਰਦੇ ਹਾਂ, ਮੈਂ ਜ਼ਿਕਰ ਹੋਰ ਕਰਨਾ ਚਾਹੁੰਦਾ, ਜਿਹੜੀ ਕੌਮ ਦੇ ਵਿੱਚ ਸਿਰਫ ਦੋ ਸਿੱਖ, ਪੜ੍ਹਿਆ ਹੋਣਾ ਇਤਿਹਾਸ ਤੁਸੀਂ ਵੀ, ਬੋਤਾ ਸਿੰਘ ਤੇ ਗਰਜਾ ਸਿੰਘ ਦਾ, ਦੋ ਸਿੱਖਾਂ ਨੇ ਖਾਲਸਾ ਰਾਜ ਕਾਇਮ ਕਰਤਾ ਸੀ। ਜੇ ਦੇਖਿਆ ਜਾਵੇ ਤਾਂ ਤੀਆਂ ਲਫ਼ਜ਼ ਹੈ ਜਿਹੜਾ, ਇਸ ਲਫ਼ਜ਼ ਤੋਂ ਹੀ ਪਤਾ ਲੱਗ ਜਾਂਦਾ ਹੈ ਕਿ ਇਸ ਲਫ਼ਜ਼ ਦਾ, ਇਸ ਤਿਉਹਾਰ ਦਾ ਸੰਬੰਧ ਜਿਹੜਾ ਉਹ ਧੀਆਂ ਦੇ ਨਾਲ ਹੈ। ਇਹ ਵੀ ਪੜ੍ਹਨ ਸੁਣਨ ਵਿੱਚ ਆਇਆ ਕਿ ਜਿਹੜਾ ਤੀਆਂ ਨਹੀਂ ਬਲਕਿ ਧੀਆਂ ਹੀ ਕਿਹਾ ਜਾਂਦਾ ਸੀਗਾ ਪਹਿਲਾਂ ਜਦੋਂ ਇਹ ਤਿਉਹਾਰ ਦੀ ਸ਼ੁਰੂਆਤ ਹੋਈ ਹੈ। ਇਹ ਵੀ ਮੰਨਣਾ ਕਿ ਤੀਆਂ ਦੀ ਸ਼ੁਰੂਆਤ ਜਿਹੜੀ ਹੈ ਇਹ ਮਾਲਵੇ ਤੋਂ ਹੋਈ ਹੈ। ਤੀਆਂ ਸਾਉਣ ਮਹੀਨੇ ਦੇ ਵਿੱਚ ਮਨਾਈਆਂ ਜਾਂਦੀਆਂ। ਅਕਸਰ ਤੀਆਂ ਦੇ ਮੇਲੇ ਜਿਹੜੇ ਆ ਇਹ ਸਾਉਣ ਮਹੀਨੇ ਦੇ ਵਿੱਚ ਲੱਗਦੇ ਆ। ਪਿੱਪਲਾਂ ਦੇ ਉੱਤੇ ਪੀਂਘਾਂ ਪਾਈਆਂ ਜਾਂਦੀਆਂ ਨੇ, ਸਾਉਣ ਦੇ ਸ਼ਰਾਟੇ ਆ। ਹਾੜ ਮਹੀਨਾ ਜਿਹੜਾ ਇਹ ਬਹੁਤ ਹੀ ਤਪਿਆ ਹੋਇਆ ਗਰਮ ਮਹੀਨਾ, ਹਾੜ ਦਾ ਮਹੀਨਾ। ਤੇ ਜਦੋਂ ਸਾਉਣ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ, ਪੰਜਾਬ ਦੇ ਵਿੱਚ ਤਕਰੀਬਨ ਮੌਨਸੂਨ ਪੌਣਾਂ ਜਿਹੜੀਆਂ ਆ ਉਹ ਆ ਜਾਂਦੀਆਂ। ਸੋ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਤੀਆਂ ਦਾ ਸਾਉਣ ਦੇ ਨਾਲ ਕੀ ਸੰਬੰਧ ਹੈ? ਸਾਉਣ ਮਹੀਨੇ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਨੇ। ਇਹ ਗੱਲ ਵੱਖਰੀ ਹੈ ਕਿ ਅੱਜ ਕੱਲ੍ਹ ਦੁਨੀਆ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਮੁਲਕ ਨੇ, ਉਹਨਾਂ ਮੁਲਕਾਂ ਦੇ ਵਿੱਚ ਜਿੱਥੇ ਕਿਤੇ ਵੀ ਪੰਜਾਬੀ ਵਸਦੇ ਆ, ਸਾਉਣ ਤੋਂ ਬਾਅਦ ਵਿੱਚ ਵੀ ਤੀਆਂ ਮਨਾਈਆਂ ਜਾਂਦੀਆਂ ਨੇ। ਲੇਕਿਨ ਤੀਆਂ ਦਾ ਸਾਉਣ ਦੇ ਮਹੀਨੇ ਨਾਲ ਬਹੁਤ ਗਹਿਰਾ ਸੰਬੰਧ ਹੈ। ਬੋਲੀਆਂ ਵੀ ਸਾਉਣ ਦੇ ਮਹੀਨੇ ਤੇ ਢੁੱਕਦੀਆਂ ਨੇ।
ਸਾਉਣ ਦੇ ਮਹੀਨੇ ਦੇ ਵਿੱਚ ਨਵ ਵਿਆਹੀਆਂ ਜਿਹੜੀਆਂ ਕੁੜੀਆਂ ਹੁੰਦੀਆਂ ਸੀ, ਉਹਨਾਂ ਨੂੰ ਪੇਕੇ ਭੇਜ ਦਿੱਤਾ ਜਾਂਦਾ ਸੀ। ਬਜ਼ੁਰਗਾਂ ਨੇ ਇੱਕ ਬਹੁਤ ਹੀ ਸੂਝ-ਬੂਝ ਦੇ ਨਾਲ ਇਹ ਮਹੀਨਾ ਚੁਣਿਆ। ਸਾਉਣ ਦੇ ਮਹੀਨੇ ਨਵ ਵਿਆਹੀਆਂ ਕੁੜੀਆਂ ਨੂੰ ਉਹਦੇ ਪੇਕੀ ਕਿਉਂ ਭੇਜਿਆ ਜਾਂਦਾ ਸੀਗਾ? ਸਿਰਫ ਇਸ ਕਰਕੇ, ਇਹਦੇ ਪਿੱਛੇ ਇੱਕ ਰਾਜ਼ ਹੈ। ਉਹਨਾਂ ਸਮਿਆਂ ਦੀ ਗੱਲ ਹੈ ਕਿ ਜੇਕਰ ਸਾਉਣ ਮਹੀਨੇ ਦੇ ਵਿੱਚ ਲੜਕੀ ਗਰਭਵਤੀ ਹੋ ਗਈ, ਪ੍ਰੈਗਨੈਂਟ ਹੋ ਗਈ, ਤਾਂ ਜਿਹੜਾ ਬੱਚਾ ਆ ਉਹ ਚੇਤ ਜਾਂ ਵਿਸਾਖ ਨੂੰ ਹੋਵੇਗਾ। ਚੇਤ ਦੇ ਵਿੱਚ ਕਣਕ ਨੂੰ ਵੱਢਣ ਦੀ ਤਿਆਰੀ ਕੀਤੀ ਜਾਂਦੀ ਸੀ, ਵਿਸਾਖ ਮਹੀਨੇ ਦੇ ਵਿੱਚ ਕਣਕ ਗਾਹੀ ਜਾਂਦੀ ਸੀ। ਅੱਜ ਕੱਲ੍ਹ ਵਾਂਗ ਨਹੀਂ ਕਿ 15 ਕੁ ਦਿਨ ਦਾ ਸੀਜ਼ਨ ਹੈ, 7-7, 8-8, 10-10 ਹਫ਼ਤਿਆਂ ਦਾ ਸੀਜ਼ਨ ਹੁੰਦਾ ਸੀ ਕਣਕ ਗਾਹੁਣ ਦਾ। ਆਫਤਾਂ ਜਾਂਦੀਆਂ ਹੁੰਦੀਆਂ ਸੀਗੀਆਂ, ਰਿਸ਼ਤੇਦਾਰ ਇੱਕ ਦੂਸਰੇ ਦੇ ਨਾਲ, ਆਂਢ ਗੁਆਂਢ, ਸੱਜਣ ਮਿੱਤਰ ਇੱਕ ਦੂਸਰੇ ਦੇ ਨਾਲ ਕਣਕ ਗਾਹੁਣ ਜਾਂਦੇ ਹੁੰਦੇ ਸੀਗੇ। ਬਜ਼ੁਰਗਾਂ ਨੇ ਸੋਚਿਆ ਕਿ ਜੇ ਲੜਕੀ, ਜੇ ਕੁੜੀ ਪ੍ਰੈਗਨੈਂਟ ਹੋ ਗਈ ਸਾਉਣ ਦੇ ਮਹੀਨੇ ਦੇ ਵਿੱਚ, ਬੱਚਾ ਚੇਤ ਜਾਂ ਵਿਸਾਖ ਦੇ ਵਿੱਚ ਹੋਵੇਗਾ। ਇਹੀ 2 ਮਹੀਨੇ ਹੁੰਦੇ ਆ ਜਦੋਂ 4 ਦਾਣੇ ਘਰ ਦੇ ਵਿੱਚ ਆਉਣੇ, ਜਿਹਦੇ ਨਾਲ ਸਾਰਾ ਸਾਲ ਗੁਜ਼ਾਰਾ ਕਰਨਾ। ਜੇ ਬੱਚਾ ਚੇਤ ਜਾਂ ਵਿਸਾਖ ਦੇ ਵਿੱਚ ਹੋ ਗਿਆ, ਜੇ ਤਾਂ ਲੜਕੀ ਪੇਕੀ ਆ ਤਾਂ ਸਹੁਰਿਆਂ ਨੂੰ ਪੇਕੇ ਜਾਣਾ ਪਵੇਗਾ, ਤਾਂ ਪੇਕਿਆਂ ਦੇ ਵਿੱਚ ਵੀ ਕੁਝ ਔਰਤਾਂ ਉਸ ਬੱਚੀ ਦੀ ਦੇਖਭਾਲ ਲਈ, ਬੱਚੇ ਦੀ, ਜੱਚੇ ਬੱਚੇ ਦੀ ਦੇਖਭਾਲ ਲਈ ਬਿਜ਼ੀ ਹੋ ਜਾਣਗੀਆਂ। ਉਹੀ ਦਿਨ ਕੰਮ ਕਰਦੇ ਆ, ਉਸੇ ਉਹਨਾਂ ਦਿਨਾਂ ਦੇ ਵਿੱਚ 4 ਦਾਣੇ ਘਰ ਚ ਆਉਣੇ ਆ। ਜੇ ਲੜਕੀ ਸਹੁਰੇ ਘਰ ਹੋਈ, ਉੱਥੇ ਬੱਚਾ ਹੋ ਗਿਆ, ਤਾਂ ਪੇਕਿਆਂ ਨੂੰ ਮਗਰ ਘੇ ਲੈ ਕੇ ਜਾਣਾ ਪੈਣਾ, ਸਾਰਾ ਦੇਣ ਲੈਣ ਜੋ ਕਰਨਾ, ਜੋ ਰਿਵਾਜ਼ ਹੈ, ਸਾਡੀ ਰੀਤੀ ਰਸਮਾਂ ਬਣੇ ਹੋਏ ਆ, ਫਿਰ ਉੱਥੇ ਜਾਣਾ ਪਵੇਗਾ। ਉਹੀ ਕੰਮ ਦੇ ਦਿਨ ਤੇ ਉਹੀ ਜੱਚਾ ਤੇ ਬੱਚਾ ਨੂੰ ਸਾਂਭਣ ਦੇ ਵਿੱਚ ਗੁਜ਼ਰ ਜਾਣਗੇ। ਬਜ਼ੁਰਗਾਂ ਨੇ ਬਹੁਤ ਹੀ ਸੂਝ-ਬੂਝ ਦੇ ਨਾਲ ਇਹ ਸਾਉਣ ਦਾ ਮਹੀਨਾ ਚੁਣਿਆ। ਇਹ ਤੋਂ ਅਗਲੀ ਗੱਲ, ਇੱਕ ਗੱਲ ਹੋਰ ਸਾਹਮਣੇ ਆਉਂਦੀ ਹੈ। ਕਿਤਾਬ ਲਿਖੀ ਬਾਬਾ ਗੁਰਦਿੱਤ ਸਿੰਘ ਜੀ ਹੋਰਾਂ ਨੇ, ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਆਹ ਜ਼ਿਕਰ ਕੀਤਾ ਜਿਹੜਾ ਮੈਂ ਹੁਣ ਲੱਗਾ ਕਰਨ। ਉਹ ਕਹਿੰਦੇ ਕਿ ਲੜਕੀ ਦਾ ਜਦੋਂ ਨਵਾਂ-ਨਵਾਂ ਵਿਆਹ ਹੁੰਦਾ, ਉਹ ਨਵੀਂ-ਨਵੀਂ ਜਦੋਂ ਸਹੁਰੇ ਘਰ ਜਾਂਦੀ ਹੈ, ਤਾਂ ਸਹੁਰੇ ਪਰਿਵਾਰ ਦੇ ਨਾਲ, ਸਹੁਰੇ ਘਰ ਦੇ ਨਾਲ ਉਹਦਾ ਤੇ ਮੁਹੱਬਤ ਨਹੀਂ ਪੈਂਦਾ, ਰਚਣ ਮਿਚਣ ਲਈ ਕੁਝ ਸਮਾਂ ਲੱਗਦਾ। ਤੇ ਜਦੋਂ ਉਹ ਸਾਉਣ ਦੇ ਛਰਾਟੇ ਸ਼ੁਰੂ ਹੁੰਦੇ ਆ, ਕਈ ਵਾਰੀ ਕੱਚੇ ਮਕਾਨ ਹੁੰਦੇ ਸੀ, ਜ਼ਿਮੀਂਦਾਰਾਂ ਦੇ ਨਾਲ ਮਿਲੀ ਹੋਈ ਗੱਲ ਹੈ, ਕੱਚੇ ਮਕਾਨ ਹੁੰਦੇ ਸੀ। ਉਧਰੋਂ ਸਾਉਣ ਦੇ ਛਰਾਟਿਆਂ ਦੇ ਵਿੱਚ ਮਕਾਨ ਮਾੜਾ ਮੋਟਾ ਚੋਣ ਲੱਗ ਪੈਂਦਾ ਸੀ। ਕੱਚੇ ਮਕਾਨ ਹੁੰਦੇ ਸੀ ਕਿ ਜੇ ਉਹ ਮਕਾਨ ਮਾੜਾ ਮੋਟਾ ਚੋਣ ਲੱਗ ਪਵੇ, ਜਿਹੜੀ ਨਵੀਂ ਵਿਆਹੀ ਕੁੜੀ ਗਈ ਹੈ ਸਹੁਰਿਆਂ ਦੇ ਘਰ, ਉਹਨੇ ਜਾ ਕੇ ਪਹਿਲਾਂ ਬਹੁਤ ਸਾਰੀਆਂ ਜਿਹੜੀਆਂ ਊਣਤਾਈਆਂ ਉਹ ਨੋਟ ਕਰਨੀਆਂ ਕਿ ਮੇਰੇ ਸਹੁਰਿਆਂ ਦੇ ਵਿੱਚ ਕਿਹੜੀ ਕਿਹੜੀ ਊਣਤਾਈ ਆ। ਉਹ ਪੇਕੇ ਘਰ ਜਾ ਕੇ ਗੱਲ ਕਰਦੀ ਆ।
ਜੇਕਰ ਇੱਕ ਸੀਜ਼ਨ ਜਿਹੜਾ ਆ ਸਾਉਣ ਮਹੀਨੇ ਦੇ ਛਰਾਟਿਆਂ ਦਾ ਮਹੀਨਾ, ਸਾਉਣ ਭਾਦੋਂ ਦਾ ਮਹੀਨਾ, ਉਹ ਪੇਕੀ ਰਿਹਾ ਹੀ, ਤੇ ਜਦੋਂ ਉਹ ਵਾਪਸ ਸਹੁਰੇ ਆਵੇਗੀ, ਉਹਨਾਂ ਨੇ ਜੋ ਕੋਠੇ ਵਗੈਰਾ ਲਿਪ ਲੈ ਕੇ ਸਾਰਾ ਕੁਝ ਨੋਰਮਲ ਕਰ ਲਿਆ। ਅਗਲੇ ਸਾਲ ਸਾਉਣ ਮਹੀਨਾ ਆਉਣ ਤੋਂ ਪਹਿਲਾਂ ਪਹਿਲਾਂ ਉਸ ਲੜਕੀ ਦਾ ਪਿਆਰ ਆਪਣੇ ਸਹੁਰੇ ਘਰ ਦੇ ਨਾਲ ਪੈ ਜਾਂਦਾ। ਉਹ ਲੜਕੀ ਉਸ ਸਹੁਰੇ ਘਰ ਨੂੰ ਆਪਣਾ ਹੀ ਘਰ ਸਮਝਣ ਲੱਗ ਪੈਂਦੀ ਹੈ। ਇੱਕ ਕਾਰਨ ਆ ਵੀ ਲਿਖਿਆ ਬਾਬਾ ਗੁਰਦਿੱਤ ਸਿੰਘ ਜੀ ਹੋਰਾਂ ਨੇ। ਦੂਸਰੀ ਗੱਲ, 1961 ਦੇ ਵਿੱਚ ਉਹਨਾਂ ਦੀ ਕਿਤਾਬ ਪ੍ਰਕਾਸ਼ਿਤ ਹੋਈ ਮੇਰਾ ਪਿੰਡ, ਤੇ ਉਹ ਗੱਲਾਂ ਕਰਦੇ ਆਪਣੇ ਬਚਪਨ ਦੀਆਂ। ਉਹਨਾਂ ਨੇ ਬਚਪਨ ਦੇ ਵਿੱਚ ਤੀਆਂ ਲੱਗਦੀਆਂ ਵੇਖੀਆਂ ਗਾ, ਉਹਨਾਂ ਦੇ ਬਜ਼ੁਰਗਾਂ ਨੇ ਉਹਨਾਂ ਦੇ ਨਾਲ ਗੱਲਾਂ ਬਾਤਾਂ ਕੀਤੀਆਂ। ਕੋਈ ਰਾਈਟਰ ਦੀ ਸੋਚ ਆਮ ਜਨਤਾ ਦੇ ਨਾਲੋਂ ਕੁਝ ਵੱਖਰੀ ਹੁੰਦੀ ਹੈ। ਫਿਰ ਜ਼ਿਆਦਾਤਰ ਜਦੋਂ ਉਹ ਪੇਕੇ ਘਰ ਆਉਂਦੀਆਂ ਨੇ, ਮੁਟਿਆਰਾਂ ਇਕੱਠੀਆਂ ਹੁੰਦੀਆਂ ਨੇ, ਬੋਲੀਆਂ ਪਾਈਆਂ ਜਾਂਦੀਆਂ ਨੇ। ਉਹਨਾਂ ਬੋਲੀਆਂ ਦੇ ਵਿੱਚ ਸੱਸ ਨੂੰ, ਨਨਾਣ ਨੂੰ ਜ਼ਿਆਦਾਤਰ ਭੰਡਿਆ ਜਾਂਦਾ। ਬਹੁਤ ਸਾਰੀਆਂ ਬੋਲੀਆਂ ਸੱਸ ਤੇ ਨਨਾਣ ਨੂੰ ਭੰਡਣ ਵਾਲੀਆਂ ਬਣੀਆਂ ਹੋਈਆਂ ਨੇ। ਜੇ ਮੈਂ ਹੁਣ ਜ਼ਿਕਰ ਕਰਨ ਲੱਗ ਪਵਾਂ, ਮੇਰੇ ਕੋਲ ਸਮੇਂ ਦੀ ਘਾਟ ਹੈ। ਸਾਵਣ ਆਇਆ ਨੀ ਸੱਸੀਏ ਸਾਵਣ ਆਇਆ, ਚੜ੍ਹਦੇ ਸਾਵਣ ਮੇਰਾ ਵੀਰ ਨਹੀਂ ਆਇਆ, ਸੱਸ ਨਨਾਣ ਮੁੱਖ ਮੋੜਿਆ। ਇੱਥੋਂ ਬੋਲੀਆਂ ਦੀ ਸ਼ੁਰੂਆਤ ਹੋ ਜਾਂਦੀ। ਸੱਸੇ ਤੇਰੀ ਮੱਝ ਮਰ ਜੇ ਮੇਰੇ ਵੀਰ ਨੂੰ ਸੁੱਕੀ ਖੰਡ ਪਾਈ, ਜਿੱਥੇ ਵੱਜਦੀ ਬੱਦਲ ਵਾਂਗ ਗੱਜਦੀ ਕਾਲੀ ਡਾਂਗ ਮੇਰੇ ਵੀਰ ਦੀ, ਮੇਰਾ ਵੀਰ ਨੀ ਜਮਾਤੀ ਥਾਣੇਦਾਰ ਦਾ, ਸੰਮਾਂ ਵਾਲੀ ਡਾਂਗ ਰੱਖਦਾ। ਬਹੁਤ ਸਾਰੀਆਂ ਹੋਰ ਬੋਲੀਆਂ ਜਿਹੜੀਆਂ ਆ, ਜਿਹਦੇ ਵਿੱਚ ਪੇਕਿਆਂ ਦੀ ਸ਼ਲਾਘਾ ਕੀਤੀ ਜਾਂਦੀ ਹੈ, ਵੀਰਾਂ ਦੀ ਸ਼ਲਾਘਾ ਕੀਤੀ ਜਾਂਦੀ ਹੈ, ਮਾਂ-ਬਾਪ ਦੀ ਸ਼ਲਾਘਾ ਕੀਤੀ ਜਾਂਦੀ ਹੈ। ਰਲ ਕੇ ਉਹ ਮੁਟਿਆਰਾਂ 15 ਦਿਨ ਲਗਾਤਾਰ ਤੀਆਂ ਦੇ ਮਨਾਉਂਦੀਆਂ ਨੇ, ਇਕੱਠੀਆਂ ਹੁੰਦੀਆਂ ਨੇ, ਦੁੱਖ ਸੁੱਖ ਸਾਂਝਾ ਕਰਦੀਆਂ ਨੇ। ਜਿਹੜੀਆਂ ਬਚਪਨ ਵਿੱਚ ਇਕੱਠੀਆਂ ਹੁੰਦੀਆਂ ਨੇ, ਵਿਆਹ ਤੋਂ ਬਾਅਦ ਫਿਰ ਉਹ ਇਕੱਠੀਆਂ ਹੁੰਦੀਆਂ ਨੇ। ਇਹ ਧੀਆਂ ਦਾ, ਤੀਆਂ ਦਾ, ਭੈਣਾਂ ਦਾ, ਬੱਚੀਆਂ ਦਾ ਇੱਕ ਖੁਸ਼ੀ ਦਾ ਤਿਉਹਾਰ ਹੈ, ਜਿਸ ਤਿਉਹਾਰ ਦਾ ਬਹੁਤ ਸਾਰੇ ਵੱਲੋਂ ਵਿਰੋਧ ਕੀਤਾ ਜਾ ਰਿਹਾ। ਮੈਂ ਨਹੀਂ ਕਹਿੰਦਾ ਕਿ ਤੁਸੀਂ ਮੇਰੇ ਵਿਚਾਰਾਂ ਦੇ ਨਾਲ ਸਹਿਮਤ ਹੋਵੋ। ਆਪਣੀ ਅਕਲ, ਆਪਣੀ ਸੂਝ-ਬੂਝ, ਆਪਣੀ ਲਿਆਕਤ ਉਹਨੂੰ ਵਰਤ ਕੇ ਗੁੰਮਰਾਹ ਨਹੀਂ ਹੋਣਾ, ਨਾ ਮੇਰੇ ਕਹੇ ਨਾ ਉਹਨਾਂ ਦੇ ਕਹੇ ਜਿਹੜੇ ਇਹ ਗੱਲ ਕਹਿ ਰਹੇ ਆ ਕਿ ਮੁਗਲ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਇਕੱਠੀਆਂ ਕਰਕੇ ਇੱਕ ਥਾਂ ਨਚਾਇਆ ਕਰਦੇ ਸੀ। ਉਹਨਾਂ ਨੂੰ ਸਵਾਲ ਕਰੋ ਕਿ ਕਿਹੜੀ ਕਿਤਾਬ ਦੇ ਵਿੱਚ ਲਿਖਿਆ ਹੈ। ਜਿਹੜੀਆਂ ਕਿਤਾਬਾਂ ਮੈਂ ਹਿਸਟਰੀ ਦੀਆਂ ਪੜ੍ਹੀਆਂ, ਉਹਨਾਂ ਕਿਤਾਬਾਂ ਦੇ ਵਿੱਚ ਕਿਤੇ ਜ਼ਿਕਰ ਨਹੀਂ ਆਉਂਦਾ। ਅਹਿਮਦ ਸ਼ਾਹ ਅਬਦਾਲੀ ਦਾ ਜ਼ਿਕਰ ਆਉਂਦਾ, 17 ਹਮਲੇ ਕੀਤੇ ਹਿੰਦੁਸਤਾਨ ਦੇ ਉੱਤੇ। 17 ਹਮਲਿਆਂ ਦੇ ਵਿੱਚ ਬੜਾ ਕੁਝ ਲੁੱਟਿਆ ਉਹਨੇ। ਕਈ ਵਾਰੀ ਉਹਨੂੰ ਮੂੰਹ ਦੀ ਖਾਣੀ ਪਈ। ਜਦੋਂ ਉਹ ਬਹੂ ਬੇਟੀਆਂ ਲੈ ਕੇ ਜਾ ਰਿਹਾ ਸੀਗਾ ਹਿੰਦੁਸਤਾਨ ਦੀਆਂ, ਹਿੰਦੂ ਲੋਕਾਂ ਦੀਆਂ ਧੀਆਂ ਭੈਣਾਂ ਜਦੋਂ ਲੁੱਟ ਕੇ ਲੈ ਕੇ ਜਾ ਰਿਹਾ ਸੀਗਾ, ਸਿੱਖਾਂ ਨੇ ਹਮਲੇ ਕਰਕੇ ਉਹਦਾ ਮਾਲ ਅਸਬਾਬ ਉਹਦੇ ਕੋਲੋਂ ਦੁਬਾਰਾ ਖੋਹਿਆ। ਹਿੰਦੂਆਂ ਦੀਆਂ ਧੀਆਂ ਭੈਣਾਂ ਜਿਹੜੀਆਂ ਸੀਗੀਆਂ ਉਹ ਦੁਬਾਰਾ ਫਿਰ ਘਰਾਂ ਦੇ ਵਿੱਚ ਜਦੋਂ ਛੱਡਣ ਗਏ, ਉਹਨਾਂ ਵਿੱਚੋਂ ਕੁਝ ਹਿੰਦੂ ਪਰਿਵਾਰ ਐਸੇ ਸੀ ਜਿਨ੍ਹਾਂ ਨੇ ਸਵੀਕਾਰ ਨਹੀਂ ਕੀਤੀਆਂ ਉਹ ਧੀਆਂ, ਕਹਿੰਦੇ ਇਹ ਪਿੱਟ ਹੋ ਗਈਆਂ।
ਉਹ ਕੁੜੀਆਂ ਨੇ, ਉਹਨਾਂ ਧੀਆਂ ਨੇ, ਸਿੱਖਾਂ ਦੇ ਜਥੇਦਾਰਾਂ ਨੇ ਉਹਨਾਂ ਨੂੰ ਕਿਹਾ ਕਿ ਇਹ ਆਪਣੇ ਇਹਨਾਂ ਦੇ ਨਾਲ ਵਿਆਹ ਸ਼ਾਦੀਆਂ ਕਰਵਾਓ। ਉਹ ਵਿਆਹ ਸ਼ਾਦੀਆਂ ਸਿੱਖਾਂ ਨੇ ਉਹਨਾਂ ਦੀਆਂ ਕੁੜੀਆਂ ਨਾਲ ਹੋਏ, ਉਹ ਵਸੀਆਂ, ਅਗਾਂਹ ਔਲਾਦ ਹੋਈ। ਜ਼ਿਕਰ ਕਰਕੇ ਦੇਖੋ, ਕਦੇ ਇਤਿਹਾਸ ਫੋਲ ਕੇ ਦੇਖਿਓ ਕਿ ਬਹੁਤ ਸਾਰੇ ਸਿੰਘਾਂ ਦੀਆਂ ਜਿਹੜੀਆਂ ਪਤਨੀਆਂ, ਉਹਨਾਂ ਦੇ ਨਾਮ ਦੇਵੀ ਹੈ, ਵਿੱਦਿਆ ਦੇਵੀ ਜਾਂ ਕੁਛ ਐਸੇ ਨਾਮ ਹੈ। ਇਤਿਹਾਸ ਫੋਲ ਕੇ ਦੇਖਿਓ, ਫਿਰ ਜ਼ਿਕਰ ਕਰਿਓ ਕਿ ਤੀਆਂ ਦਾ ਸਾਡੇ ਸੱਭਿਆਚਾਰ ਦਾ ਕੋਈ ਹਿੱਸਾ ਹੈ, ਤੀਆਂ ਸਾਡੇ ਸੱਭਿਆਚਾਰ ਦਾ ਅੰਗ ਹੈ ਜਾਂ ਨਹੀਂ। ਮੈਂ ਇਹ ਦਾਅਵਾ ਕਰਦਾ ਕਿ ਤੀਆਂ ਸਾਡੇ ਸੱਭਿਆਚਾਰ ਦਾ ਅੰਗ ਹੈ ਤੇ ਅੰਗ ਰਹਿਣਾ ਵੀ ਹੈ, ਕਿਉਂਕਿ ਇਹਨਾਂ ਤੀਆਂ ਦੇ ਵਿੱਚ ਜਿਹੜੀਆਂ ਕੁਝ ਬੋਲੀਆਂ ਐਸੀਆਂ ਪਾਈਆਂ ਜਾਂਦੀਆਂ ਨੇ ਜਿਨ੍ਹਾਂ ਬੋਲੀਆਂ ਨੂੰ ਅਸੀਂ ਆਪਣੇ ਵਿਰਸੇ ਨਾਲੋਂ ਨਖੇੜ ਨਹੀਂ ਸਕਦੇ।